ਨੌਕਰੀ ਨੂੰ ਲੈ ਕੇ ਕਈ ਤਰ੍ਹਾਂ ਦੇ ਬਦਲਾਅ ਕੀਤੇ ਗਏ ਨੇ। ਇਹਨਾਂ ਵਿੱਚ ਮਹਿਲਾਵਾਂ ਦੇ ਲਈ ਖਾਸ ਤੌਰ ਤੇ ਬਦਲਾਅ ਕੀਤਾ ਗਿਆ ਹੈ, ਯਾਨੀ ਕਿ ਮਹਿਲਾਵਾਂ ਨੂੰ ਨਾਈਟ ਸ਼ਿਫਟ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਉਹਨਾਂ ਨੂੰ ਮਰਦਾਂ ਦੇ ਵਾਂਗ ਓਵਰਟਾਈਮ ਦੇ ਦੁੱਗਣੇ ਪੈਸੇ ਵੀ ਦਿੱਤੇ ਜਾਣਗੇ। ਸੋ ਕੀ ਕੀ ਬਦਲਾਅ ਹੋਏ ਨੇ, ਉਹ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਵੇਂ ਲੇਬਰ ਕਾਨੂੰਨਾਂ 'ਚ ਕਈ ਮਹੱਤਵਪੂਰਨ ਬਦਲਾਅ ਕੀਤੇ ਗਏ ਨੇ। ਸਭ ਤੋਂ ਵੱਡਾ ਪ੍ਰਭਾਵ ਗ੍ਰੈਚੁਇਟੀ ਦੇ ਨਿਯਮਾਂ ਤੇ ਪਿਆ। ਪਹਿਲਾਂ ਕਿਸੇ ਕਰਮਚਾਰੀ ਨੂੰ ਗ੍ਰੈਚੁਇਟੀ ਹਾਸਲ ਕਰਨ ਲਈ ਪੰਜ ਸਾਲ ਦੀ ਲਗਾਤਾਰ ਨੌਕਰੀ ਲਾਜ਼ਮੀ ਸੀ, ਪਰ ਹੁਣ ਇਹ ਮਿਆਦ ਘਟਾ ਕੇ ਸਿਰਫ ਇੱਕ ਸਾਲ ਕਰ ਦਿੱਤੀ ਗਈ ਹੈ। ਇਸ ਨਾਲ ਫਿਕਸਡ ਟਰਮ ਅਤੇ ਕੰਟਰੈਕਟ ਕਰਮਚਾਰੀਆਂ ਨੂੰ ਸਿੱਧਾ ਫਾਇਦਾ ਮਿਲੇਗਾ। ਇਸ ਤੋਂ ਇਲਾਵਾ ਮਹਿਲਾਵਾਂ ਨੂੰ ਸੁਰੱਖਿਆ ਪ੍ਰਬੰਧਾਂ ਨਾਲ ਨਾਈਟ ਸ਼ਿਫਟ ਵਿੱਚ ਕੰਮ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ ਹੈ ਅਤੇ ਉਹਨਾਂ ਨੂੰ ਓਵਰਟਾਈਮ ਲਈ ਮਰਦਾਂ ਵਾਂਗ ਦੋਗੁਣਾ ਭੁਗਤਾਨ ਮਿਲੇਗਾ। ਹਫ਼ਤੇ ਵਿੱਚ ਅਠਤਾਲੀ ਘੰਟੇ ਕੰਮ ਦਾ ਸਮਾਂ ਤੈਅ ਕੀਤਾ ਗਿਆ ਹੈ, ਜਦਕਿ ਰੋਜ਼ਾਨਾ ਅੱਠ ਤੋਂ ਬਾਰਾਂ ਘੰਟੇ ਕੰਮ ਕੀਤਾ ਜਾ ਸਕਦਾ ਹੈ। ਓਵਰਟਾਈਮ ਦੀ ਸਥਿਤੀ ਵਿੱਚ ਕੰਪਨੀਆਂ ਲਈ ਕਰਮਚਾਰੀ ਨੂੰ ਦੋਗੁਣਾ ਵੇਤਨ ਦੇਣਾ ਲਾਜ਼ਮੀ ਹੋਵੇਗਾ। ਨਵੇਂ ਲੇਬਰ ਕਾਨੂੰਨ ਦੇ ਲਾਗੂ ਹੋਣ ਨਾਲ ਹੁਣ ਸਾਰੇ ਮਜ਼ਦੂਰਾਂ ਲਈ ਘੱਟੋ-ਘੱਟ ਮਜ਼ਦੂਰੀ ਲੈਣਾ ਕਾਨੂੰਨੀ ਹੱਕ ਬਣ ਗਿਆ ਹੈ। ਕਿਸੇ ਵੀ ਸੈਕਟਰ 'ਚ ਹੁਣ ਕਰਮਚਾਰੀ ਨੂੰ ਨਿਯਮਤ ਨਿਯਤ ਕੀਤੀ ਗਈ ਘੱਟੋ-ਘੱਟ ਤਨਖਾਹ ਤੋਂ ਘੱਟ ਨਹੀਂ ਦਿੱਤੀ ਜਾ ਸਕੇਗੀ। ਹਰ ਕਰਮਚਾਰੀ ਨੂੰ ਨੌਕਰੀ ਉੱਤੇ ਰੱਖਦੇ ਸਮੇਂ ਅਪੁਆਇੰਟਮੈਂਟ ਲੈਟਰ ਦੇਣਾ ਵੀ ਲਾਜ਼ਮੀ ਕਰ ਦਿੱਤਾ ਗਿਆ ਹੈ, ਤਾਂ ਜੋ ਨੌਕਰੀ ਦੀਆਂ ਸ਼ਰਤਾਂ 'ਚ ਪਾਰਦਰਸ਼ਤਾ ਬਣੀ ਰਹੇ। ਦੇਸ਼ ਭਰ ਦੇ ਛੋਟੇ ਅਤੇ ਖਤਰਨਾਕ ਕੰਮਕਾਜ ਵਾਲੇ ਸਥਾਨਾਂ ਸਮੇਤ ਹਰ ਜਗ੍ਹਾ ਤੇ ਹੁਣ E S I C coverage ਲਾਜ਼ਮੀ ਹੋਵੇਗੀ, ਜਿਸ ਨਾਲ ਮੈਡੀਕਲ ਅਤੇ ਬੀਮਾ ਸੁਰੱਖਿਆ ਦਾ ਦਾਇਰਾ ਹੋਰ ਵੱਧ ਸਕੇਗਾ। ਓਵਰਟਾਈਮ 'ਚ ਡਬਲ ਤਨਖਾਹ ਦੇਣ ਦੀ ਸ਼ਰਤ ਦੇ ਨਾਲ ਨਵੇਂ ਲੇਬਰ ਕੋਡ ਵਿੱਚ ਕਈ ਮਹੱਤਵਪੂਰਨ ਖਾਸ ਗੱਲਾਂ ਜੋੜੀਆਂ ਗਈਆਂ ਨੇ। ਪਹਿਲੀ ਵਾਰ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ, ਡਿਜੀਟਲ ਅਤੇ ਆਡੀਓ ਵਿਜ਼ੂਅਲ ਮੀਡੀਆ ਵਰਕਰ, ਬਾਗਾਨ ਮਜ਼ਦੂਰ ਅਤੇ ਡਬਿੰਗ ਆਰਟਿਸਟ ਵੀ ਸਰਕਾਰੀ ਕਿਰਤ ਸੁਰੱਖਿਆ ਦੇ ਦਾਇਰੇ ਵਿੱਚ ਲਿਆਂਦੇ ਗਏ ਨੇ। ਇਸ ਨਾਲ ਇਹਨਾਂ ਖੇਤਰਾਂ 'ਚ ਕੰਮ ਕਰਨ ਵਾਲੇ ਲੱਖਾਂ ਕਰਮਚਾਰੀਆਂ ਨੂੰ ਨਿਯਮਤ ਰੁਜ਼ਗਾਰ, ਸੁਰੱਖਿਆ ਅਤੇ ਸਪਸ਼ਟ ਕਿਰਤ ਹੱਕ ਮਿਲਣਗੇ। ਨਵੇਂ ਕਾਨੂੰਨਾਂ ਦੇ ਲਾਗੂ ਹੋਣ ਤੋਂ ਬਾਅਦ ਮਜ਼ਦੂਰਾਂ ਨੂੰ ਹੋਰ ਵੱਧ ਸੁਰੱਖਿਆ ਮਿਲੇਗੀ, ਨੌਕਰੀ ਵਿੱਚ ਪਾਰਦਰਸ਼ਤਾ ਵਧੇਗੀ, ਕੰਮਕਾਜੀ ਹਾਲਾਤਾਂ ਵਿੱਚ ਸੁਧਾਰ ਆਉਣ ਦੀ ਉਮੀਦ ਹੈ।